ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ 12, ਪੰਜਾਬ ਦਾ ਸੱਭਿਆਚਾਰ, ਤੇ ਇਹਦਾ ਕਰਾਂਗੇ ਅਸੀਂ ਵਿਸ਼ਾ ਵਸਤੂ, ਕਿਉਂਕਿ ਸਾਰਾ ਹੀ ਪਿਛਲੀ ਵੀਡੀਓ 'ਚ ਕਰ ਲਿਆ ਸੀ। ਤੇ ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੰਜਾਬ ਦਾ ਸੱਭਿਆਚਾਰ ਨਿਬੰਧ ਸੂਬਾ ਸਿੰਘ ਦੀ ਰਚਨਾ ਹੈ। ਇਸ ਨਿਬੰਧ ਵਿੱਚ ਨਿਬੰਧਕਾਰ ਨੇ ਪੰਜਾਬ ਦੇ ਸੱਭਿਆਚਾਰ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਹਨ। ਇਸ ਵਿੱਚ ਨਿਬੰਧਕਾਰ ਨੇ ਸਭ ਤੋਂ ਪਹਿਲਾਂ ਮਨੁੱਖ ਦੇ ਵਿਗਿਆਨਿਕ ਵਿਕਾਸ, ਆਦਿ ਮਨੁੱਖ ਦੀ ਦੂਜੇ ਜੀਵਾਂ ਦੇ ਮੁਕਾਬਲੇ ਸਥਿਤੀ, ਉਸ ਦੇ ਸੱਭਿਆਚਾਰਕ ਵਿਕਾਸ ਅਤੇ ਪੰਜਾਬੀ ਸੱਭਿਆਚਾਰ ਦੇ ਵਿਕਾਸ ਦੇ ਭਿੰਨ-ਭਿੰਨ ਪੱਖਾਂ ਬਾਰੇ ਜਾਣਕਾਰੀ ਦਿੱਤੀ ਹੈ। ਕਹਿਣ ਦਾ ਭਾਵ ਹੈ ਕਿ ਇਸ ਨਿਬੰਧ ਵਿੱਚ ਜਿਹੜਾ ਨਿਬੰਧਕਾਰ ਮੁੱਢਲੇ ਜੀਵਨ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਸੀ, ਜਦੋਂ ਕਿ ਆਦਿ ਮਾਨਵ ਹੋਂਦ ਵਿੱਚ ਆਇਆ ਹੈ, ਠੀਕ ਹੈ। ਨਿਬੰਧਕਾਰ ਦੱਸਦਾ ਹੈ ਕਿ ਅੱਜ ਦੇ ਵਿਗਿਆਨਿਕ ਯੁੱਗ ਵਿੱਚ ਮਨੁੱਖ ਚੰਨ ਤਾਰਿਆਂ ਤੱਕ ਪਹੁੰਚ ਗਿਆ ਹੈ। ਕਹਿਣ ਦਾ ਭਾਵ ਹੈ ਕਿ ਵਿਗਿਆਨ ਦੇ ਖੇਤਰ ਵਿੱਚ ਮਨੁੱਖ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ ਤੇ ਆਪਣੀ ਸ਼ਕਤੀ ਨਾਲ ਉਹ ਉੱਚੇ ਉੱਚੇ ਪਹਾੜਾਂ ਨੂੰ ਪੀਹ ਸਕਦਾ ਹੈ। ਕਹਿਣ ਦਾ ਵਿਗਿਆਨ ਨੇ ਇੰਨੀ ਡਿਵੈਲਪਮੈਂਟ ਕੀਤੀ ਹੈ ਕਿ ਉਹ ਮਿੰਟਾਂ ਦੇ ਵਿੱਚ ਵੱਡੇ ਵੱਡੇ ਪਹਾੜਾਂ ਨੂੰ ਵੀ ਚਕਨਾਚੂਰ ਕਰ ਸਕਦਾ ਹੈ ਤੇ ਸਮੁੰਦਰ ਨੂੰ ਰਿੜਕ ਸਕਦਾ ਹੈ, ਤੇ ਸਮੁੰਦਰਾਂ ਨੂੰ ਵੀ ਕੀ ਕਰ ਸਕਦਾ ਹੈ? ਰਿੜਕ ਸਕਦਾ ਹੈ। ਰਿੜਕ ਦਾ ਮਤਲਬ ਜਿਸ ਤਰ੍ਹਾਂ ਜਿਹੜੀਆਂ ਸਵਾਣੀਆਂ ਮਧਾਣੀ ਵਿੱਚ ਦਹੀਂ ਪਾ ਕੇ ਉਹਦੀ ਲੱਸੀ ਨੂੰ ਬਣਾਉਂਦੀਆਂ ਨੇ, ਰਿੜਕਦੀਆਂ ਨੇ, ਉਸੇ ਤਰ੍ਹਾਂ ਜਿਹੜਾ ਵਿਗਿਆਨ ਹੈ ਉਹਨੇ ਇੰਨਾ ਮਤਲਬ ਤਰੱਕੀ ਕਰ ਲਈ ਹੈ ਕਿ ਸਮੁੰਦਰ ਜਿਹੜਾ ਉਹਦੇ ਵਾਸਤੇ ਇੱਕ ਚਾਟੀ ਵਿੱਚ ਭਰਿਆ ਹੋਇਆ ਪਾਣੀ ਦੇ ਬਰਾਬਰ ਹੋ ਗਿਆ, ਠੀਕ ਹੈ। ਪਰ ਮੁੱਢਲੇ ਸਮੇਂ ਵਿੱਚ ਮਨੁੱਖ ਇੰਨਾ ਸ਼ਕਤੀਸ਼ਾਲੀ ਨਹੀਂ ਸੀ, ਸਗੋਂ ਹੋਰਨਾਂ ਪਸ਼ੂ ਪੰਛੀਆਂ ਵਾਂਗ ਉਹ ਵੀ ਪ੍ਰਕਿਰਤੀ ਸਾਹਮਣੇ ਬੇਬਸ ਸੀ। ਪਰ ਸਟਾਰਟਿੰਗ ਵਿੱਚ ਜਿਹੜਾ ਜਦੋਂ ਡਿਵੈਲਪਮੈਂਟ ਨਹੀਂ ਹੋਈ ਸੀ ਤੇ ਮਨੁੱਖ ਵੀ ਕੀ ਸੀ? ਪਸ਼ੂ ਪੰਛੀਆਂ ਵਾਂਗ ਹੀ ਬੇਬਸ ਹੀ, ਬਹੁਤ ਮਜਬੂਰ ਸੀ। ਹੋਰਨਾਂ ਜੀਵਾਂ ਨਾਲੋਂ ਉਸ ਵਿੱਚ ਵੱਖਰੀ ਗੱਲ ਸਿਰਫ ਇਹ ਸੀ ਕਿ ਉਹ ਮਜਬੂਰੀ ਨੂੰ ਦੂਰ ਕਰਨ ਲਈ ਲਾਲਸਾ ਤੇ ਸਮਝ ਰੱਖਦਾ ਸੀ। ਕਹਿਣ ਦਾ ਮਤਲਬ ਹੈ ਕਿ ਬਾਕੀ ਜਗਤ ਦੇ ਪ੍ਰਾਣੀਆਂ ਦੇ ਵਿੱਚੋਂ ਜਿਹੜਾ ਮਨੁੱਖ ਹੈ ਨਾ, ਉਹ ਜ਼ਿਆਦਾ ਸ਼੍ਰੇਸ਼ਟ ਹੈ। ਉਹ ਸ਼੍ਰੇਸ਼ਟ ਕਿਉਂ ਹੈ? ਕਿਉਂਕਿ ਉਹਦੇ ਕੋਲ ਮਾਇੰਡ ਹੈਗਾ, ਦਿਮਾਗ ਹੈ, ਜਿਹਦੇ ਕਰਕੇ ਉਹ ਆਪਣੀ ਜਿਹੜੀ ਮਜਬੂਰੀ ਨੂੰ ਕਿਸ ਤਰ੍ਹਾਂ ਕਵਰ ਅਪ ਕਰਦਾ ਹੈ ਜਾਂ ਕਿਸ ਤਰ੍ਹਾਂ ਉਸ ਵਾਸਤੇ ਸਟਰਗਲ ਕਰਦਾ, ਉਹਨੂੰ ਸਾਰੀ ਸਮਝ ਹੈਗੀ ਹੈ, ਠੀਕ ਹੈ। ਤਾਂ ਮਨੁੱਖ ਦੇ ਵਿੱਚ ਪੰਜ ਇੰਦਰੀਆਂ ਹੈਗੀਆਂ ਹਨ, ਜਿਹੜੀ ਕਿ ਸਾਨੂੰ ਬੁੱਧੀਮਾਨ ਬਣਾਉਂਦੀਆਂ ਨੇ, ਠੀਕ ਹੈ ਬੇਟਾ। ਹੌਲੀ ਹੌਲੀ ਮਨੁੱਖ ਨੇ ਆਪਣੇ ਹੱਥਾਂ ਪੈਰਾਂ ਨੂੰ ਦੂਜੇ ਜੀਵਾਂ ਨਾਲੋਂ ਵੱਖਰੇ ਢੰਗ ਨਾਲ ਵਰਤਣਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਪੱਥਰ ਮਾਰ ਕੇ ਸ਼ਿਕਾਰ ਕਰਨਾ, ਦੋ ਪੱਥਰਾਂ ਨੂੰ ਰਗੜ ਕੇ ਅੱਗ ਪੈਦਾ ਕਰਨਾ, ਆਪਣੇ ਆਪ ਨੂੰ ਸਜਾਉਣ ਲਈ ਚਿੱਤਰੇ ਜਾਂ ਸ਼ੇਰ ਦੀ ਖੱਲ ਪਾਉਣੀ ਸ਼ੁਰੂ ਕਰ ਦਿੱਤੀ। ਇੱਥੋਂ ਹੀ ਸੱਭਿਆਚਾਰ ਦਾ ਆਰੰਭ ਹੋ ਗਿਆ। ਹੁਣ ਵੇਖੋ, ਜਦੋਂ ਆਦਿ ਮਾਨਵ ਸੀ, ਉਹ ਵੀ ਜਾਨਵਰਾਂ ਦੀ ਤਰ੍ਹਾਂ, ਮਤਲਬ ਤੁਰਦਾ ਨਹੀਂ, ਜਾਨਵਰਾਂ ਦੀ ਤਰ੍ਹਾਂ ਰਿੜ੍ਹਦਾ ਸੀ ਤੇ ਆਪਣੇ ਜਿਹੜੇ ਉਹਦੇ ਦੋ ਹੱਥ ਸੀ, ਦੋ ਪੈਰ ਸੀ, ਜਿਸ ਤਰ੍ਹਾਂ ਕਿ ਪਸ਼ੂ ਪੰਛੀਆਂ ਦੇ ਹੁੰਦੇ ਨੇ, ਉਹਦੇ ਵੀ ਹੱਥ ਤੇ ਦੋ ਪੈਰ ਸੀ, ਲੇਕਿਨ ਉਹ ਤੁਰਦਾ ਪਸ਼ੂਆਂ ਵਾਂਗ ਹੀ, ਠੀਕ ਹੈ। ਹੌਲੀ ਹੌਲੀ ਉਹਨੇ ਆਪਣੇ ਕੀ ਕੀਤਾ, ਤੁਰਨ ਦਾ ਸਟਾਈਲ ਚੇਂਜ ਕੀਤਾ ਤੇ ਉਹ ਦੋ ਲੱਤਾਂ ਨਾਲ ਉਹਨੇ ਸ਼ੁਰੂ ਕਰਤਾ ਚੱਲਣਾ ਤੇ ਦੋ ਜਿਹੜੇ ਹੱਥ ਸੀ, ਉਹਦੇ ਨਾਲ ਉਹਨੇ ਆਪਣਾ ਜਿਹੜਾ ਵਰਕ ਕਰਨਾ ਸ਼ੁਰੂ ਕਰ ਦਿੱਤਾ, ਠੀਕ ਹੈ। ਉਹਨਾਂ ਨੇ ਕੀ ਕੀਤਾ? ਪੱਥਰ ਮਾਰ ਕੇ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ, ਕੱਚੇ ਮਾਸ ਨੂੰ ਅੱਗ ਵਿੱਚ ਭੁੰਨ ਕੇ ਖਾਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਆਪ ਨੂੰ ਢੱਕਣ ਵਾਸਤੇ ਪਸ਼ੂਆਂ ਦੀ ਜਿਹੜੀ ਖੱਲ ਪਾਣੀ ਸ਼ੁਰੂ ਕਰ ਦਿੱਤੀ। ਇੱਥੋਂ ਹੀ ਜਿਹੜਾ ਇਹ ਸੱਭਿਆਚਾਰ ਦਾ ਆਰੰਭ ਹੋ ਗਿਆ। ਨਿਬੰਧਕਾਰ ਮਨੁੱਖੀ ਜੀਵਨ ਦੇ ਵਿਕਾਸ ਦੀ ਗੱਲ ਕਰਦਿਆਂ ਕਹਿੰਦਾ ਹੈ ਕਿ ਸਮਾਂ ਪਾ ਕੇ ਮਨੁੱਖ ਜਾਨਵਰਾਂ ਦੇ ਮੁਕਾਬਲੇ ਇਕੱਠੇ ਰਹਿਣ ਲੱਗ ਪਏ। ਕਹਿਣ ਦਾ ਭਾਵ ਹੈ ਕਿ ਜਿਸ ਤਰ੍ਹਾਂ ਜਾਨਵਰ ਇਕੱਲੇ ਇਕੱਲੇ ਰਹਿੰਦੇ ਸੀ, ਪਰ ਕੀ ਕੀਤਾ ਕਿ ਸਮਾਂ ਬਦਲਣ ਦੇ ਨਾਲ ਮਨੁੱਖ ਨੂੰ ਸਮਝ ਆਈ ਤੇ ਉਹ ਗਰੁੱਪ ਵਿੱਚ ਰਹਿਣ ਲੱਗ ਪਏ, ਠੀਕ ਹੈ। ਉਹਨਾਂ ਦੇ ਇਕੱਠ ਤੋਂ ਪਹਿਲਾਂ ਪਰਿਵਾਰ, ਕਬੀਲੇ ਤੇ ਫਿਰ ਟੱਪਰੀਆਂ ਬਣਨੀਆਂ ਸ਼ੁਰੂ ਹੋਈਆਂ। ਹੌਲੀ ਹੌਲੀ ਮਨੁੱਖ ਨੇ ਆਪਣੇ ਮਨੋਰੰਜਨ ਲਈ ਗੀਤ ਤੇ ਟੱਪੇ ਰਚੇ ਤੇ ਦਰੱਖਤਾਂ ਦੀਆਂ ਟਹਿਣੀਆਂ ਦੇ ਹੁਲਾਰਿਆਂ ਨਾਲ ਉਹਨਾਂ ਨੇ ਨੱਚਣ ਦੀ ਪ੍ਰੇਰਨਾ ਲਈ। ਕਬੀਲਿਆਂ ਦੀਆਂ ਆਪਸੀ ਲੜਾਈਆਂ ਕਾਰਨ ਉਹ ਧਰਤੀ 'ਤੇ ਖਿੱਲਰ ਗਏ ਤੇ ਦਰਿਆਵਾਂ ਦੇ ਕੰਢੇ ਕਈ ਕੌਮਾਂ ਉੱਭਰੀਆਂ। ਇਸ ਤਰ੍ਹਾਂ ਮਨੁੱਖ ਦਾ ਗਿਆਨ ਅੱਗੇ ਹੀ ਅੱਗੇ ਵੱਧਦਾ ਗਿਆ। ਲੇਖਕ ਦੱਸਦਾ ਹੈ ਕਿ ਸੱਭਿਆਚਾਰ ਇੱਕ ਤਰ੍ਹਾਂ ਨਾਲ ਮਨੁੱਖੀ ਸਮਾਜ ਦਾ ਇਤਿਹਾਸ ਹੈ। ਇਸੇ ਕਰਕੇ ਇਸ ਦੇ ਅਰਥ ਵੀ ਸਮੇਂ ਦੇ ਨਾਲ ਨਾਲ ਬਦਲਦੇ ਰਹੇ ਹਨ। ਸੱਭਿਆਚਾਰ ਤੇ ਸੱਭਿਅਤਾ ਵਿੱਚ ਬਹੁਤ ਫਰਕ ਹੈ। ਕਿਸੇ ਦੇਸ਼ ਦੀ ਸੱਭਿਅਤਾ ਦਾ ਭਾਵ ਉਸ ਦੇਸ਼ ਦੀ ਜਾਂ ਕੌਮ ਦੀ ਸਮੁੱਚੀ ਪਦਾਰਥਿਕ ਉੱਨਤੀ ਹੈ। ਕਹਿਣ ਦਾ ਮਤਲਬ ਪਦਾਰਥਿਕ ਉੱਨਤੀ ਜਿਹੜੀ ਉਹਨੇ ਡਿਵੈਲਪਮੈਂਟ ਕੀਤੀ ਹੈ, ਉਹ ਹੈ। ਪਰ ਸੱਭਿਆਚਾਰ ਲੋਕਾਂ ਦਾ ਜੀਵਨ ਢੰਗ ਹੈ ਤੇ ਜਿਹੜਾ ਸੱਭਿਆਚਾਰ ਹੈ ਨਾ, ਉਹ ਲੋਕਾਂ ਦਾ ਸਟਾਈਲ ਕਿਸ ਤਰ੍ਹਾਂ ਦਾ, ਰਹਿਣ ਸਹਿਣ ਕਿਸ ਤਰ੍ਹਾਂ ਦਾ, ਖਾਣ ਪੀਣ ਕਿਸ ਤਰ੍ਹਾਂ ਦਾ, ਉਹਨੂੰ ਕਹਿੰਦੇ ਨੇ ਸੱਭਿਆਚਾਰ, ਜਿਸ ਵਿੱਚ ਕੌਮ ਦੀ ਸਮੁੱਚੀ ਆਤਮਾ ਦ੍ਰਿਸ਼ਟਮਾਨ ਹੁੰਦੀ ਹੈ। ਪੰਜਾਬੀਆਂ ਦਾ ਅਲੱਗ ਸੱਭਿਆਚਾਰ ਹੈ ਔਰ ਇੰਗਲੈਂਡ ਵਿੱਚ ਰਹਿ ਰਹੇ ਲੋਕਾਂ ਦਾ ਅਲੱਗ ਸੱਭਿਆਚਾਰ ਹੈ ਤੇ ਸਾਨੂੰ ਉਹਨਾਂ ਦੇ ਵਿੱਚ ਅਸੀਂ ਦੂਰੋਂ ਹੀ ਵੇਖ ਲੈਂਦੇ ਕਿ ਆਹ ਪੰਜਾਬੀ ਹੋਏਗਾ ਤੇ ਇਹ ਜਿਹੜਾ ਇੰਗਲੈਂਡ ਦਾ ਵਸਨੀਕ ਹੋਏਗਾ, ਠੀਕ ਹੈ ਬੇਟਾ। ਭਾਵੇਂ ਸੱਭਿਅਤਾ ਦੇ ਪੱਖ ਤੋਂ ਕੋਈ ਦੇਸ਼ ਪਿਛੜਿਆ ਹੋ ਸਕਦਾ ਹੈ, ਪਰ ਸੱਭਿਆਚਾਰ ਦੇ ਪੱਖ ਤੋਂ ਉਹ ਬਹੁਤ ਅੱਗੇ ਹੋਵੇਗਾ। ਜਿਵੇਂ ਜੇਤੂ ਕੌਮਾਂ ਏਸ਼ੀਆ ਦੇ ਦੇਸ਼ਾਂ ਨੂੰ ਅਸੱਭਿਆ ਸਮਝਦੀਆਂ ਹਨ, ਪਰ ਇਹ ਗੱਲ ਕਿਸੇ ਤੋਂ ਗੁੱਝੀ, ਗੁੱਝੀ ਮਤਲਬ ਛਿਪੀ ਨਹੀਂ ਹੈ ਕਿ ਇਹ ਦੇਸ਼ ਬੜੇ ਅਮੀਰ ਸੱਭਿਆਚਾਰ ਦੇ ਮਾਲਕ ਹਨ। ਸੱਭਿਆਚਾਰ ਦੇ ਅਰਥ ਨੂੰ ਸਮਝਾਉਂਦਿਆਂ ਲੇਖਕ ਦੱਸਦਾ ਹੈ ਕਿ ਇਸ ਵਿੱਚ ਸਮਾਜਿਕ ਰਸਮਾਂ ਰੀਤਾਂ, ਜਿਹੜੇ ਸਾਡੇ ਸਮਾਜਿਕ ਰੀਤੀ ਰਿਵਾਜ ਨੇ, ਉਹ ਹੈ ਰਸਮਾਂ ਰੀਤਾਂ, ਰਿਸ਼ਤੇ ਨਾਤੇ, ਬੋਲੀ, ਸਾਹਿਤ, ਮਨ ਪਰਚਾਵੇ ਦੇ ਸਾਧਨ, ਰਹਿਣ ਸਹਿਣ, ਖਾਣ ਪੀਣ, ਪਹਿਰਾਵਾ, ਰੋਜੀ ਕਮਾਉਣ ਦੇ ਢੰਗ, ਦੌਲਤ ਤੇ ਜਾਇਦਾਦ ਦੀ ਵੰਡ, ਇਤਿਹਾਸ, ਮਿਥਿਹਾਸ ਆਦਿ ਸਭ ਕੁਝ ਸ਼ਾਮਲ ਹੈ। ਇਹ ਸਭ ਕੁਝ ਕਿਹਦੇ ਵਿੱਚ ਸ਼ਾਮਲ ਹੈ? ਸੱਭਿਆਚਾਰ ਦੇ ਵਿੱਚ।
ਤੇ ਹਰ ਸੱਭਿਆਚਾਰ ਆਪਣੀ ਵੱਖਰੀ ਭੂਗੋਲਿਕ, ਇਤਿਹਾਸਿਕ ਤੇ ਮਾਨਵਤਾਵਾਂ ਕਰਕੇ ਦੂਜੇ ਸੱਭਿਆਚਾਰ ਤੋਂ ਵੱਖਰਾ ਹੁੰਦਾ ਹੈ। ਜਿਸ ਤਰ੍ਹਾਂ ਕਿ ਜਿੱਥੇ ਜ਼ਿਆਦਾ ਠੰਡ ਪੈਂਦੀ ਹੋਵੇਗੀ, ਉਹਨਾਂ ਦਾ ਪਹਿਰਾਵਾ, ਖਾਣ ਪੀਣ ਅਲੱਗ ਹੋਏਗਾ। ਜਿੱਥੇ ਗਰਮੀ ਪੈਂਦੀ ਹੋਏਗੀ, ਉਹਨਾਂ ਦਾ ਪਹਿਰਾਵਾ ਤੇ ਖਾਣ ਪੀਣ ਅਲੱਗ ਹੋਏਗਾ। ਠੀਕ ਹੈ। ਸੱਭਿਆਚਾਰ ਇੱਕ ਵਿਰਸਾ ਹੈ ਜੋ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈ ਅਤੇ ਹਰ ਪੀੜ੍ਹੀ ਆਪਣੇ ਵੱਡਿਆਂ ਤੋਂ ਇਹ ਵਿਰਸਾ ਪ੍ਰਾਪਤ ਕਰਦੀ ਹੈ। ਇੱਕ ਪੀੜ੍ਹੀ ਆਪਣੀ ਸਮਰੱਥਾ, ਮਤਲਬ ਪਾਵਰ ਦੇ ਅਨੁਸਾਰ, ਆਪਣੀ ਯੋਗਤਾ ਦੇ ਅਨੁਸਾਰ ਵਿਰਸੇ ਵਿੱਚ ਵਾਧਾ ਕਰਦੀ ਹੈ ਤੇ ਉਸ ਨੂੰ ਅਗਲੀ ਪੀੜ੍ਹੀ ਦੀ ਝੋਲੀ ਵਿੱਚ ਪਾ ਦਿੰਦੇ ਆ। ਅਸੀਂ ਅਕਸਰ ਕਹਿੰਦੇ ਨਾ, ਸਾਡੇ ਵੱਡੇ ਇਹ ਕਹਿੰਦੇ ਸੀ, ਸਾਡੇ ਬਜ਼ੁਰਗ ਇਹ ਕਹਿੰਦੇ, ਤੇ ਇਹ ਸਾਡਾ ਵਿਰਸਾ ਹੀ ਹੈ ਜੋ ਕਿ ਸਾਨੂੰ ਆਪਣੇ ਵੱਡੇ ਵਡੇਰਿਆਂ ਤੋਂ ਮਿਲਿਆ ਹੈ। ਇਸ ਲਈ ਸੱਭਿਆਚਾਰ ਇੱਕ ਦਰਿਆ ਵਾਂਗ ਹੈ ਜੋ ਹੋਰ ਚੌੜਾ ਤੇ ਡੂੰਘਾ ਹੋ ਕੇ ਨਿਰੰਤਰ ਵਗਦਾ ਰਹਿੰਦਾ ਹੈ। ਸੱਭਿਆਚਾਰ ਬਾਰੇ ਇਹ ਗੱਲ ਵੀ ਵਰਣਨਯੋਗ ਹੈ ਕਿ ਹਰ ਸਮਾਜ ਨੂੰ ਆਪਣੇ ਸੱਭਿਆਚਾਰ ਬਹੁਤ ਪਿਆਰਾ ਹੁੰਦਾ ਹੈ। ਰਹੁ ਰੀਤਾਂ ਲੋਕਾਂ ਦੇ ਜੀਵਨ ਦਾ ਅਨਿੱਖੜਵਾਂ ਅੰਗ ਹਨ। ਹੁਣ ਜਿਹੜੇ ਸਾਡੇ ਰਸਮ ਰਿਵਾਜ ਨੇ, ਇਹ ਸਾਡੇ ਜੀਵਨ ਦੇ ਨਾਲ ਜੁੜੇ ਹੋਏ ਨੇ, ਅਨਿੱਖੜਵਾਂ ਅੰਗ ਨੇ, ਮਤਲਬ ਇਹਨਾਂ ਨੂੰ ਅਸੀਂ ਆਪਣੇ ਜੀਵਨ ਤੋਂ ਅਲੱਗ ਨਹੀਂ ਕਰ ਸਕਦੇ ਅਤੇ ਇਹਨਾਂ ਨਾਲ ਜੁੜੇ ਸੰਸਕਾਰਾਂ ਨੂੰ ਸਹਿਜੇ ਖਤਮ ਨਹੀਂ ਕੀਤਾ ਜਾ ਸਕਦਾ। ਓਪਰਾ ਸੱਭਿਆਚਾਰ, ਪਹਿਰਾਵਾ ਤੇ ਖਾਣ ਪੀਣ ਦੇ ਤਰੀਕੇ ਕਿਸੇ ਨੂੰ ਚੰਗੇ ਨਹੀਂ ਲੱਗਦੇ। ਓਪਰਾ ਸੱਭਿਆਚਾਰ, ਪਹਿਰਾਵਾ ਕੀ ਹੈ? ਜਦੋਂ ਅਸੀਂ ਕਿਸੇ ਹੋਰ ਦਾ ਸਟਾਈਲ ਅਪਣਾ ਲੈਂਦੇ ਹਾਂ ਤਾਂ ਸਾਨੂੰ ਈਜ਼ੀ ਫੀਲ ਨਹੀਂ ਹੁੰਦੀ ਹੈ। ਕਹਿਣ ਦਾ ਮਤਲਬ ਕਿ ਅਸੀਂ ਓਪਰਾ ਜਿਹੜਾ ਖਾਣ ਪੀਣ ਹੈ, ਸੱਭਿਆਚਾਰ ਹੈ, ਪਹਿਰਾਵਾ ਜ਼ਿਆਦਾ ਦੇਰ ਤੱਕ ਬਰਦਾਸ਼ਤ ਨਹੀਂ ਕਰ ਸਕਦੇ। ਇਸ ਤਰ੍ਹਾਂ ਸਮਾਜ ਆਪਣੇ ਸੱਭਿਆਚਾਰ ਦਾ ਆਪ ਹੀ ਰਾਖੀ ਕਰਦਾ ਹੈ। ਇਹ ਹਮੇਸ਼ਾ ਬਦਲਦਾ ਰਹਿੰਦਾ ਹੈ। ਇਸ ਉੱਪਰ ਜਲਵਾਯੂ, ਭੂਗੋਲਿਕ ਵਾਤਾਵਰਨ, ਇਤਿਹਾਸ, ਨਸਲੀ ਰਵੇ, ਵਿਗਿਆਨ ਦੀਆਂ ਕਾਢਾਂ ਦੀ ਚੰਗਾ ਤੇ ਮਾੜਾ ਪ੍ਰਭਾਵ ਪੈਂਦਾ ਹੈ। ਇਤਿਹਾਸ ਦਾ ਅਸਰ ਸਾਡੇ ਪੰਜਾਬੀ ਜੀਵਨ 'ਤੇ ਪ੍ਰਤੱਖ ਦੇਖਿਆ ਜਾ ਸਕਦਾ ਹੈ। ਪੰਜਾਬ ਸ਼ੁਰੂ ਤੋਂ ਹੀ ਹਮਲਾਵਰਾਂ ਦਾ ਸ਼ਿਕਾਰ ਹੁੰਦਾ ਆਇਆ ਹੈ ਤੇ ਪੰਜਾਬ ਦੇ ਲੋਕ ਉਹਨਾਂ ਦਾ ਟਾਕਰਾ ਕਰਦੇ ਰਹੇ ਹਨ। ਇਹਨਾਂ ਲੜਾਈਆਂ ਅਤੇ ਖੂਨ ਖਰਾਬਿਆਂ ਦਾ ਅਸਰ ਪੰਜਾਬੀਆਂ ਉੱਪਰ ਪਿਆ ਤੇ ਉਹ ਮਾਸਖੋਰੇ ਬਣ ਗਏ ਤੇ ਨਾਲ ਹੀ ਉਹ ਹਰ ਮੁਸੀਬਤ ਨੂੰ ਖਿੜੇ ਮੱਥੇ ਸਹਾਰਨ ਵਾਲੇ ਵੀ ਬਣ ਗਏ। ਕਹਿਣ ਦਾ ਭਾਵ ਹੈ ਕਿ ਪੰਜਾਬ ਜਿਹੜਾ ਹੈ ਉਹ ਹਮਲਾਵਰਾਂ ਦਾ ਕੇਂਦਰ ਹੀ, ਮੇਨ ਦੁਆਰ ਹੈ। ਠੀਕ ਹੈ, ਪੰਜਾਬ ਤੋਂ ਬਹੁਤ ਸਾਰੇ ਹਮਲਾਵਰ ਐਂਟਰ ਕਰਦੇ ਸੀ ਤੇ ਸਾਡੇ ਪੰਜਾਬ 'ਤੇ ਹਮਲਾ ਕਰ ਦਿੰਦੇ ਸੀ ਤੇ ਉਹਨਾਂ ਦੇ ਕਰਕੇ ਜਿਹੜੇ ਸਾਡੇ ਲੋਕ ਹੀ ਬਹੁਤ ਦਲੇਰ ਹੋ ਗਏ, ਹਮਲਾਵਰਾਂ ਦਾ ਪੂਰੀ ਤਾਕਤ ਨਾਲ ਮੁਕਾਬਲਾ ਕਰਦੇ ਹੋਏ ਆਪਣੇ ਆਪ ਨੂੰ ਸੇਵ ਕਰਦੇ ਸਨ। ਇਸੇ ਕਰਕੇ ਪੰਜਾਬੀ ਬਹੁਤ ਦਲੇਰ ਹੁੰਦੇ ਗਏ। ਉਹਨਾਂ ਨੂੰ ਓਪਰੇ ਵਾਤਾਵਰਨ ਵਿੱਚ ਆਪਣੇ ਆਪ ਨੂੰ ਢਾਲਣਾ ਆਉਂਦਾ ਹੈ ਤੇ ਉਹ ਓਪਰੇ ਦੇਸ਼ ਵਿੱਚ ਜਾ ਕੇ ਪੰਜਾਬ ਵਾਂਗ ਹੀ ਰਹਿੰਦੇ ਹਨ। ਪੰਜਾਬੀ ਸੱਭਿਆਚਾਰ ਦੀ ਅਨੇਕਤਾ ਵਿੱਚ ਏਕਤਾ ਦੀ ਗੱਲ ਕਰਦਿਆਂ ਲੇਖਕ ਦੱਸਦਾ ਹੈ ਕਿ ਪੰਜਾਬ ਦੇ ਲੋਕ ਮਿਹਨਤੀ, ਕੱਦ ਕਾਠ ਦੇ ਉੱਚੇ ਲੰਮੇ ਤੇ ਤਿੱਖੇ ਨੈਣ ਨਕਸ਼ ਵਾਲੇ ਹਨ ਤੇ ਇਹ ਉਹਨਾਂ ਦੇ ਨਸਲੀ ਰਵੇ ਕਰਕੇ ਹੈ।
ਲੇਖਕ ਹੈ ਕਿ ਪੰਜਾਬ ਇੱਕ ਕਿਸਾਨੀ ਦੇਸ਼ ਹੈ। ਕਹਿਣ ਦਾ ਭਾਵ ਹੈ ਕਿ ਪੰਜਾਬ ਦੇ ਵਿੱਚ ਖੇਤੀ ਜ਼ਿਆਦਾ ਹੁੰਦੀ ਹੈ ਤੇ ਇਹ ਕਿਸਾਨੀ ਦੇਸ਼ ਹੈ। ਇਸ ਦੇ ਮਿਹਨਤੀ ਕਿਸਾਨ ਹੀ ਇਸ ਦੀ ਰੀੜ੍ਹ ਦੀ ਹੱਡੀ ਹਨ। ਉਹ ਖੇਤਾਂ ਵਿੱਚ ਸਖਤ ਮਿਹਨਤ ਕਰਦੇ ਹਨ ਤੇ ਇਸ ਲਈ ਉਹ ਸਖਤ ਜਾਨ ਹਨ। ਹੁਣ ਕਹਿੰਦੇ ਨਾ ਕਿ ਖੇਤਾਂ ਦੇ ਵਿੱਚ ਮਿਹਨਤ ਕਰਕੇ ਕਿਸਾਨ ਬਹੁਤ ਜ਼ਿਆਦਾ ਮਜ਼ਬੂਤ ਬਣ ਜਾਂਦਾ ਹੈ। ਪੰਜਾਬ ਦੇ ਪਿੰਡਾਂ ਦੀ ਕਿਸਾਨੀ ਖੇਤੀ ਵਿੱਚ ਟਰੈਕਟਰ, ਟਿਊਬਵੈੱਲਾਂ ਤੇ ਮਸ਼ੀਨ ਦੇ ਪ੍ਰਵੇਸ਼ ਨਾਲ ਆਈ ਤਬਦੀਲੀ ਨਾਲ ਸੱਭਿਆਚਾਰ ਵਿੱਚ ਬੜੀ ਤੇਜ਼ੀ ਨਾਲ ਪਰਿਵਰਤਨ ਆ ਰਿਹਾ ਹੈ ਅਤੇ ਇਸ ਨਾਲ ਪਿੰਡਾਂ ਦੇ ਲੋਕਾਂ ਦੇ ਸੁਹਜ ਸੁਵਾਦ ਵੀ ਬਦਲ ਗਏ ਹਨ। ਲੇਖਕ ਕਹਿੰਦਾ ਹੈ ਕਿ ਪੰਜਾਬੀ ਸੱਭਿਆਚਾਰ ਚੜ੍ਹਦੀ ਕਲਾ ਦਾ ਧਾਰਨੀ ਹੈ। ਇਸ ਦਾ ਆਪਣਾ ਇੱਕ ਨਰੋਇਆ, ਵੱਖਰਾ ਤੇ ਸੱਜਰਾਪਨ ਹੈ। ਹਰ ਅਜ਼ਮਾਇਸ਼ ਇਸ ਨੂੰ ਬਲਵਾਨ ਕਰਦੀ ਹੈ। ਇਹ ਅੱਤਿਆਚਾਰ ਤੇ ਜ਼ੁਲਮ ਨੂੰ ਸਹਿ ਕੇ ਵੀ ਫੀਨਿਕਸ ਪੰਛੀ ਵਾਂਗ ਆਪਣੀ ਰਾਖ ਵਿੱਚੋਂ ਉੱਠ ਕੇ ਉਡਾਰੀਆਂ ਮਾਰਦਾ ਹੈ। ਕਹਿਣ ਦਾ ਭਾਵ ਹੈ ਕਿ ਪੰਜਾਬੀਆਂ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ, ਬਹੁਤ ਸਾਰੇ ਹਮਲਿਆਂ ਦਾ ਸਾਹਮਣਾ ਕਰਨਾ ਪਿਆ, ਪਰ ਫਿਰ ਵੀ ਇਹਨਾਂ ਲੋਕਾਂ ਨੇ ਹਿੰਮਤ ਨਹੀਂ ਹਾਰੀ। ਠੀਕ ਹੈ। ਅੰਤ ਵਿੱਚ ਲੇਖਕ ਕਹਿੰਦਾ ਹੈ ਕਿ ਭਾਵੇਂ ਪੰਜਾਬ ਨੂੰ ਕਈ ਵਾਰ ਛਾਂਗਿਆ ਗਿਆ, ਛਾਂਗਿਆ ਗਿਆ ਮਤਲਬ ਬਹੁਤ ਸਾਰੇ ਜਦੋਂ ਹਮਲਾਵਰ ਆਏ, ਉਹਨਾਂ ਨੇ ਰਾਜ ਕੀਤਾ ਤੇ ਆਪਣੀ ਆਪਣੀ ਸੱਭਿਅਤਾ ਦਾ ਜਿਹੜਾ ਹੀ ਇਸ ਵਿੱਚ ਵਿਕਾਸ ਕਰਨਾ ਸ਼ੁਰੂ ਕਰ ਦਿੱਤਾ, ਪਰ ਇਸ ਦੇ ਟੁਕੜਿਆਂ ਦੀ ਸੱਭਿਆਚਾਰਕ ਤਸਵੀਰ ਨਹੀਂ ਬਦਲੀ। ਭਾਵੇਂ ਹਮਲਾਵਰ ਆਏ, ਉਹਨਾਂ ਨੇ ਆਪਣੇ ਰੀਤੀ ਰਿਵਾਜ ਇੱਥੇ ਚਲਾਏ, ਪਰ ਫਿਰ ਵੀ ਇੱਕ ਸੱਭਿਆਚਾਰਕ ਤਸਵੀਰ ਜਿਹੜੀ ਚੇਂਜ ਨਹੀਂ ਹੋਈ। ਪੰਜਾਬੀਆਂ ਦੇ ਸੁਭਾਅ ਵਿੱਚ ਇਸ ਦੇ ਦਰਿਆਵਾਂ ਦੀ ਜਵਾਨੀ, ਇਸ ਦੀਆਂ ਵਾਰਾਂ ਦੇ ਜੋਸ਼, ਇਸ ਦੇ ਪ੍ਰੀਤ ਕਿੱਸਿਆਂ ਦੀ ਲੋੜ ਤੇ ਇਸ ਦੇ ਨਾਚਾਂ ਦੀ ਮਸਤੀ ਵਿੱਚ ਕੋਈ ਫਰਕ ਨਹੀਂ ਪਿਆ। ਲੇਖਕ ਵੱਲੋਂ ਇਹ ਨਿਬੰਧ 50 ਕੁ ਸਾਲ ਪਹਿਲਾਂ ਲਿਖਿਆ ਹੋਣ ਕਰਕੇ ਅੱਜ ਦੇ ਪੰਜਾਬੀ ਜੀਵਨ ਵਿੱਚ ਨਸ਼ਿਆਂ ਦੇ ਵਰਤਾਰੇ, ਨੌਜਵਾਨਾਂ ਦੇ ਪਰਦੇਸਾਂ ਵਿੱਚ ਜਾਣ ਦੇ ਰੁਝਾਨ ਅਤੇ ਅੰਗਰੇਜ਼ੀ ਬੋਲੀ ਦੇ ਵੱਧ ਰਹੇ ਪ੍ਰਭਾਵ ਦਾ ਜ਼ਿਕਰ ਨਹੀਂ। ਕਿਉਂ ਨਹੀਂ? ਕਿਉਂਕਿ ਇਹ ਜਿਹੜਾ ਨਿਬੰਧ ਹੈ, ਅੱਜ ਤੋਂ 50 ਸਾਲ ਪਹਿਲੇ ਲਿਖਿਆ ਗਿਆ ਸੀ, ਜੋ ਕਿ ਪੰਜਾਬੀ ਸੱਭਿਆਚਾਰ ਦੀ ਰੂਹ ਨੂੰ ਮਾਰ ਦੇਣ ਵਾਲੇ ਵਰਤਾਰੇ ਹਨ ਅਤੇ ਜਿਨ੍ਹਾਂ ਤੋਂ ਛੁਟਕਾਰੇ ਦਾ ਕੋਈ ਰਾਹ ਨਹੀਂ ਦਿਖ ਰਿਹਾ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਜਿਹੜਾ ਸਾਡਾ ਨਿਬੰਧ ਹੈ ਪੰਜਾਬ ਦਾ ਸੱਭਿਆਚਾਰ, ਉਹਦਾ ਵਿਸ਼ਾ ਵਸਤੂ ਕੰਪਲੀਟ ਹੋ ਗਿਆ। ਬੇਟਾ, ਇਹ ਮਿਸ ਨਾ ਕਰਨਾ, ਸਾਰਾ ਰੀਡ ਕਰਨਾ ਔਰ ਅੱਛੀ ਤਰ੍ਹਾਂ ਲਰਨ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.